ਪੰਜਾਬ ਦੇ ਤਿੰਨ ਯੋਧਿਆਂ ਦੇ ਬਾਰੇ ਖਬਰ ਆਈ ਆ, ਕਰਨਦੀਪ, ਗੁਰਨਾਮ ਤੇ ਰਮਨਦੀਪ ਸਿੰਘ। ਇਹਨਾਂ ਤਿੰਨਾਂ ਯੋਧਿਆਂ ਦੇ ਵੱਲੋਂ ਕੰਧਾਂ ਕੌਲੇ ਟੱਪ ਲਏ ਗਏ ਆ ਤੇ ਇਹ ਇੱਕ ਵਾਰ ਫਿਰ ਫਰਾਰ ਹੋ ਗਏ ਆ। ਫਰਾਰ ਹੋਏ ਜੀ ਇਹ ਕੋਲੰਬੀਆ ਦੇ ਹੋਸਟਲ ਦੇ ਵਿੱਚੋਂ। ਇਸ ਕਰਕੇ ਫਰਾਰ ਹੋਏ ਆ ਕਿਉਂਕਿ ਇਹਨਾਂ ਨੂੰ ਬਚਾ ਲਿਆ ਗਿਆ ਸੀ, ਜਿਵੇਂ ਕਿ ਮੰਤਰੀ ਸਾਹਿਬ ਦੇ ਵੱਲੋਂ ਗੱਲ ਕਹੀ ਗਈ ਆ। ਮੰਤਰੀ ਨੇ ਪੰਜਾਬ ਦੇ NRI ਮਹਿਕਮੇ ਦੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੁਝ ਕੁ ਦਿਨ ਪਹਿਲਾਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਵੀ ਰਮਨਦੀਪ, ਗੁਰਨਾਮ ਤੇ ਇੱਕ ਕਰਨਦੀਪ, ਇਹ ਤਿੰਨੇ ਜਿਹੜੇ ਨੌਜਵਾਨ ਆ ਤੇ ਦੋ ਤਿੰਨ ਜਣੇ ਹੋਰ ਆ, ਪੰਜ ਨੌਜਵਾਨ ਜਿਹੜੇ ਕਿ ਡੌਂਕੀ ਲਾ ਕੇ ਅਮਰੀਕਾ ਦੇ ਵੱਲ ਜਾਂਦੇ ਸੀ ਤੇ ਉੱਥੇ ਕੋਲੰਬੀਆ ਦੇ ਵਿੱਚ ਫਸ ਗਏ। ਜਦੋਂ ਸਾਡੇ ਤੱਕ ਗੱਲ ਪਹੁੰਚੀ, ਅਸੀਂ ਕੋਲੰਬੀਆ ਦੇ ਵਿੱਚ ਅੰਬੈਸੀ ਨਾਲ ਗੱਲਬਾਤ ਕੀਤੀ। ਜਦੋਂ ਅੰਬੈਸੀ ਨਾਲ ਗੱਲਬਾਤ ਕੀਤੀ, ਇਹਨਾਂ ਨੌਜਵਾਨਾਂ ਨੂੰ ਕਹਿੰਦੇ ਜੀ ਅਸੀਂ ਹੋਸਟਲ ਦੇ ਵਿੱਚ ਸ਼ਿਫਟ ਕਰਵਾਤਾ। ਤੇ ਫਿਰ ਉਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ ਗੱਲ ਕਹੀ ਹੈ ਜੀ ਕਿ ਮੈਂ ਹਾਲੇ ਇਹਨਾਂ ਦੀਆਂ ਟਿਕਟਾਂ ਦਾ ਪ੍ਰਬੰਧ ਕਰ ਰਿਹਾ ਸਾਂ, ਹਾਲੇ ਇਹਨਾਂ ਦੇ ਜਿਹੜੇ ਅਧੂਰੇ ਕਾਗਜ਼ਾਤ ਆ ਉਹਨਾਂ ਦਾ ਪ੍ਰਬੰਧ ਕਰਦੇ ਸੀ ਵੀ ਭਾਈ ਇਹ ਇੰਡੀਆ ਦੇ ਵਿੱਚ ਆਪਣੇ ਵਤਨ ਦੇ ਵਿੱਚ ਵਾਪਸ ਆ ਜਾਣ। ਪਰ ਇਹਨਾਂ ਦੇ ਵਿੱਚੋਂ ਤਿੰਨ ਜਣੇ ਜਿਹੜੇ, ਯਾਨੀ ਕਿ ਕਰਨਦੀਪ, ਗੁਰਨਾਮ ਤੇ ਰਮਨਦੀਪ, ਇਹ ਮਾਂ ਦੇ ਪੁੱਤ ਉੱਥੋਂ ਵੀ ਉਡਾਰੀ ਮਾਰ ਗਏ ਆ। ਉਹਨਾਂ ਦਾ ਇਹ ਕਹਿਣਾ ਜੀ ਕਿ ਇੱਕ ਵਾਰ ਤਾਂ ਅਸੀਂ ਤੁਹਾਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਲਈਆਂ, ਹੁਣ ਵਾਰ-ਵਾਰ ਕੋਸ਼ਿਸ਼ਾਂ ਕਰੀ ਜਾਈਏ ਜਾਂ ਵਾਰ-ਵਾਰ ਕੋਸ਼ਿਸ਼ਾਂ ਸਾਡੀਆਂ ਸਫਲ ਹੀ ਹੋਣ, ਤੇ ਇਹ ਗੱਲ ਸੰਭਵ ਨਹੀਂ ਹੋ ਸਕਦੀ। ਮੇਰੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਵੀ ਇੱਕ ਬੇਨਤੀ ਆ, ਪੰਜਾਬ ਦੇ ਬਹੁਤ ਸਾਰੇ ਮੁੱਦੇ ਆ ਜਿਹੜੇ NRI ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਹੋਏ ਆ, ਦੁਕਾਨਾਂ ਦੇ ਉੱਤੇ ਕਬਜ਼ੇ ਹੋਏ ਆ, ਉਹਨਾਂ ਦੇ ਘਰਾਂ ਦੇ ਉੱਤੇ ਕਬਜ਼ੇ ਹੋਏ ਆ, ਕਿਸੇ ਦੇ ਉੱਤੇ ਝੂਠਾ ਪਰਚਾ ਦਰਜ ਹੋਇਆ, ਤੁਸੀਂ ਉਹਨਾਂ ਬਾਰੇ ਵੱਧ ਤੋਂ ਵੱਧ ਕੰਮ ਕਰੋ। ਜਿਹੜੇ ਲੋਕਾਂ ਨੇ ਫਸਣਾ ਹੀ ਫਸਣਾ, ਜਿਨ੍ਹਾਂ ਨੇ ਅੜਿੱਕੇ ਆਉਣਾ ਹੀ ਆਉਣਾ ਏਜੰਟਾਂ ਦੇ, ਉਹਨਾਂ ਨੂੰ ਆਪਾਂ ਧੱਕੇ ਦੇ ਨਾਲ ਬਚਾ ਨਹੀਂ ਸਕਦੇ। ਪੰਜਾਬੀ ਉਸ ਮੱਛੀ ਵਰਗੇ ਬਣ ਗਏ ਆ ਜਿਹੜੀ ਪੱਥਰ ਚੱਟ ਕੇ ਨਹੀਂ ਮੁੜਦੀ, ਹੁਣ ਇਹ ਪੱਥਰ ਦੇ ਉੱਤੇ ਲਿਟ ਕੇ ਮੁੜਦੀ ਆ, ਇਹ ਪਿੰਡਾ ਛੁਲਾ ਛੁਲਾ ਕੇ ਮੁੜਦੀ ਆ। ਮੇਰਾ ਕਦੇ ਕਦੇ ਜੀ ਕਰਦਾ ਜੀ ਕਿ ਮੈਂ ਉਹਨਾਂ ਗੱਲਾਂ ਦੇ ਲਈ ਮਾਫੀ ਮੰਗਾਂ ਜਿਹੜੀਆਂ ਗੱਲਾਂ ਮੈਂ ਪ੍ਰੋਗਰਾਮਾਂ ਦੇ ਵਿੱਚ ਕੀਤੀਆਂ ਕਿ ਪੰਜਾਬੀ ਦੁਖੀ ਬਹੁਤ ਆ। ਜਦੋਂ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਿੰਨ ਜਹਾਜ਼ ਭਰ ਭਰ ਕੇ ਆਏ, ਕਿਉਂਕਿ ਆਪਾਂ ਜਾਣਦੇ ਕਿ ਡੋਨਲਡ ਟਰੰਪ ਜਦੋਂ ਦੂਜੀ ਵਾਰ ਰਾਸ਼ਟਰਪਤੀ ਬਣੇ ਤੇ ਫਿਰ ਉਹ ਵਾਪਸ ਭੇਜੇ ਗਏ, ਉਹਨਾਂ ਨੂੰ ਡਿਪੋਰਟ ਕਰ ਕਰਕੇ ਭੇਜਿਆ ਗਿਆ। ਅਸੀਂ ਇਸ ਗੱਲ ਦੇ ਉੱਤੇ ਬੜਾ ਦੁੱਖ ਜ਼ਾਹਰ ਕੀਤਾ ਕਿ ਸਾਡੇ ਪੰਜਾਬੀ ਭੈਣਾਂ ਵੀਰਾਂ ਨੂੰ ਇਵੇਂ ਭੇਜਿਆ ਜਾ ਰਿਹਾ। ਭਾਵੇਂ ਕਿ ਗਲਤ ਤਰੀਕੇ ਨਾਲ ਗਏ ਆ, ਪਰ ਨੋਟ ਤਾਂ ਇਹਨਾਂ ਦੇ ਅਸਲੀ ਲੱਗੇ ਆ, ਜਜ਼ਬਾਤ ਇਹਨਾਂ ਦੇ ਵੀ ਹੈਗੇ ਆ। ਪਰ ਆਪਣੀ ਥਾਂ ਦੇ ਉੱਤੇ ਅਮਰੀਕਾ ਸਰਕਾਰ ਵੀ ਸਹੀ, ਜਜ਼ਬਾਤ ਨੂੰ ਕੌਣ ਪੁੱਛਦਾ? ਹੁਣ ਮੈਨੂੰ ਇਉਂ ਲੱਗਦਾ ਜੀ ਕਿ ਪੰਜਾਬੀ ਹੈਗੇ ਹੀ ਇਸ ਕਾਬਲ ਆ, ਜਿਹੜੇ ਲੋਕ ਗਲਤ ਤਰੀਕੇ ਨਾਲ ਜਾਂਦੇ ਉਹਨਾਂ ਦੇ ਉੱਤੇ ਤਰਸ ਕਾਹਦਾ ਕਰਨਾ। ਜੇ ਤੁਹਾਨੂੰ ਬਚਾਉਣ ਦੇ ਲਈ ਕੋਲੰਬੀਆ ਦੇ ਵਿੱਚ ਹੋਸਟਲ ਮੁਹੱਈਆ ਕਰਵਾ ਦਿੱਤਾ ਗਿਆ ਤੇ ਲੱਛਣ ਭਾਈ ਤੁਹਾਡੇ ਫੇਰ ਮਾੜੇ, ਤੁਸੀਂ ਬਚਣਾ ਚਾਹੁੰਦੇ ਹੀ ਨਹੀਂ, ਤੇ ਤੁਸੀਂ ਜੇ ਕੰਧਾਂ ਕੌਲੇ ਟੱਪ ਕੇ ਭੱਜਣਾ ਤੇ ਫਿਰ ਤਾਂ ਮੰਤਰੀ ਹੋਰੀਂ ਜਿਹੜੇ ਉਹ ਵਿਚਾਰੇ ਕੀ ਕਰਨਗੇ? ਤੇ ਮੈਂ ਇਸ ਗੱਲ ਦੇ ਉੱਤੇ ਮੰਤਰੀ ਸਾਹਿਬ ਦੇ ਨਾਲ ਆ, ਨਾ ਕਿ ਇਹਨਾਂ ਊਤਾਂ ਦੇ ਨਾਲ ਆ, ਕਿਉਂਕਿ ਊਤਾਂ ਨੇ ਕੰਮ ਊਤਾਂ ਵਾਲਾ ਹੀ ਕਰਨਾ।
ਇਹਨਾਂ ਨੂੰ ਹਾਲੇ ਤੱਕ ਇਸ ਗੱਲ ਦਾ ਇਲਮ ਨਹੀਂ ਹੋਇਆ ਕਿ ਜੋ ਸਾਡੇ ਭੈਣ ਭਰਾਵਾਂ ਦੇ ਨਾਲ ਬੀਤੇ ਦੇ ਵਿੱਚ ਹੋਇਆ, ਉਹਨੂੰ ਕਿਹੜਾ 10 ਸਾਲ ਹੋ ਗਏ, 15 ਸਾਲ ਹੋ ਗਏ ਆ, ਹਾਲੇ ਕੁਝ ਕੁ ਮਹੀਨੇ ਵਾਪਰੇ ਆ। ਜੋ ਕੁਝ ਬੀਤੇ ਦੇ ਵਿੱਚ ਹੋਇਆ, ਆਪਾਂ ਉਹਦੇ ਤੋਂ ਸਬਕ ਸਿੱਖੀਏ। ਇਹ ਸਿਰਫ ਤੇ ਸਿਰਫ ਆਪਦੇ ਊਤ ਪੁਣੇ ਦੇ ਵਿੱਚ ਕਿ ਅਸੀਂ ਉੱਥੇ ਜਾ ਕੇ ਆਹ ਕਰ ਲਾਂਗੇ, ਅਸੀਂ ਉੱਥੇ ਜਾ ਕੇ ਆਹ ਕਰ ਲਾਂਗੇ। ਤੁਹਾਨੂੰ ਉੱਥੇ ਕਿਸੇ ਨੇ ਡੀਸੀ ਨਹੀਂ ਲਾਉਣਾ, ਤੁਹਾਡੇ ਬਿਨਾਂ ਉੱਥੋਂ ਦਾ ਕੁਝ ਵੀ ਖੜਾ ਨਹੀਂ। ਜੇ ਤੁਸੀਂ 50-60 ਲੱਖ ਰੁਪਇਆ ਲਾ ਕੇ ਜਾ ਸਕਦੇ ਆ ਤੇ ਭਾਈ ਤੁਸੀਂ ਇੱਥੇ ਵੀ ਮਾੜਾ ਮੋਟਾ ਕਾਰੋਬਾਰ ਕਰ ਸਕਦੇ ਆ। ਪਰ ਜਦੋਂ ਆਹ ਗੱਲ ਕਹਿੰਦੇ ਆ ਤੇ ਫਿਰ ਕਈ ਇਹ ਗੱਲ ਕਹਿਣਗੇ, ਲੈ ਹੁਣ ਤੁਹਾਨੂੰ ਸਟੂਡੀਓ ਦੇ ਵਿੱਚ ਬੈਠ ਕੇ ਗੱਲਾਂ ਆਉਂਦੀਆਂ, ਤੁਹਾਨੂੰ ਆਹ ਆਉਂਦਾ, ਤੁਹਾਨੂੰ ਫਲਾਣਾ ਆਉਂਦਾ। ਜਿਹਦੇ ਕੋਲੇ 50 ਲੱਖ ਰੁਪਇਆ ਹੈਗਾ, ਮੈਨੂੰ ਇਹ ਨਹੀਂ ਸਮਝ ਲੱਗੀ ਵੀ ਭਾਈ ਉਹ ਗਰੀਬ ਕਿਵੇਂ ਆ। ਤੇ ਜਦੋਂ ਪਿਛਲੀ ਵਾਰੀ ਕਈ ਲੋਕ ਵਾਪਸ ਭੇਜੇ ਸੀਗੇ ਡਿਪੋਰਟ ਕਰ ਕਰਕੇ ਹੈਗੇ, ਚਲੋ ਪੰਜਾਬੋਂ ਬਾਹਰਲੇ ਵੀ ਕਈ ਸੀਗੇ, ਉਦੋਂ ਕਈਆਂ ਦੇ ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਜੀ ਕਿ ਸਾਡੇ ਧੀਆਂ ਪੁੱਤਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਕਿਉਂਕਿ ਡਿਪੋਰਟ ਹੋ ਕੇ ਆਏ ਆ। ਮਤਲਬ ਇਹ ਜੀ ਕਿ ਇੱਕ ਬਹੁਤ ਵੱਡੀ ਕੁਆਲੀਫਿਕੇਸ਼ਨ ਆ ਇਹ ਵੀ ਭਾਈ ਤੁਸੀਂ ਡਿਪੋਰਟ ਹੋ ਕੇ ਆਏ ਆ, ਨਾਲੇ ਤੁਹਾਨੂੰ ਸਰਕਾਰ ਨੇ ਭੇਜਿਆ ਸੀਗਾ ਵੀ ਭਾਈ ਤੁਸੀਂ ਜਾ ਕੇ ਪਤਾ ਕਰਕੇ ਆਓ ਵੀ ਭਾਈ ਉੱਥੇ ਹਾਲਾਤ ਕੀ ਕੀ ਆ। ਮਤਲਬ ਇਹ ਜੀ ਕਿ ਅਸੀਂ ਪੰਜਾਬੀਆਂ ਨੇ ਹਰ ਥਾਂ ਦੇ ਉੱਤੇ ਟਿੰਡ ਚ ਕਾਨਾ ਪਾਉਣਾ ਹੁੰਦਾ। ਮੈਨੂੰ ਇਸ ਥਾਂ ਤੋਂ ਇਹ ਗੱਲ ਦਾ ਅੰਦਾਜ਼ਾ ਹੋ ਗਿਆ। ਨਾਲੇ ਪੰਜਾਬੀਆਂ ਨੇ ਜਦੋਂ ਬੀਤੇ ਤੋਂ ਸਬਕ ਸਿੱਖਿਆ ਹੀ ਨਹੀਂ ਤੇ ਫਿਰ ਪੰਜਾਬੀਆਂ ਨੂੰ ਭਾਈ ਕੋਈ ਸਬਕ ਸਿਖਾ ਵੀ ਨਹੀਂ ਸਕਦਾ। ਜਿਵੇਂ ਇਹਨਾਂ ਦਾ ਕੰਮ ਚੱਲਦਾ, ਇਹਨਾਂ ਨੂੰ ਚਲਾ ਲੈਣਾ ਚਾਹੀਦਾ। ਮੈਨੂੰ ਕਦੇ-ਕਦੇ ਹੈਰਾਨੀ ਹੁੰਦੀ ਆ, ਸਾਡੇ ਕੋਲੇ ਵੀ ਬੜੀਆਂ ਖਬਰਾਂ ਆਉਂਦੀਆਂ, ਅਖੇ ਜੀ ਫਲਾਣਾ ਏਜੰਟ ਸਾਡੇ ਪੈਸੇ ਮਾਰ ਗਿਆ। ਬਹੁਤ ਦੁੱਖ ਆ ਭਾਈ ਤੁਹਾਡੇ ਪੈਸੇ ਮਾਰ ਗਿਆ, ਪਰ ਕਿੰਨੇ ਪੈਸੇ ਮਾਰ ਗਿਆ? ਉਹ ਜੀ ਸਾਡੇ ਮਾਰ ਗਿਆ ਪੈਸੇ ਤਕਰੀਬਨ 40 ਲੱਖ ਰੁਪਈਆ, 25 ਲੱਖ ਰੁਪਈਆ, 35 ਲੱਖ ਰੁਪਈਆ, 55 ਲੱਖ ਰੁਪਈਆ, 18 ਲੱਖ ਰੁਪਈਆ। ਤੁਹਾਨੂੰ ਉਸ ਏਜੰਟ ਨਾਲ ਮਿਲਵਾਇਆ ਕਿਹਨੇ ਸੀ? ਇੱਕ ਜੀ ਦੂਰ ਦਾ ਰਿਸ਼ਤੇਦਾਰ ਸੀ ਜਾਂ ਇੱਕ ਦੋਸਤ ਸੀ ਜਾਂ ਇੱਕ ਜਾਣਕਾਰ ਸੀ, ਉਹਨੇ ਮਿਲਵਾਇਆ ਸੀ, ਕਿਉਂਕਿ ਉਹਦੇ ਪੁੱਤ, ਕਿਉਂਕਿ ਉਹਦੇ ਭਰਾ ਭਤੀਜੇ ਨੂੰ ਵੀ ਉਹਨੇ ਪਹੁੰਚਾਇਆ ਸੀਗਾ ਉੱਥੇ ਵਿਦੇਸ਼ ਦੇ ਵਿੱਚ। ਫਿਰ ਸਾਨੂੰ ਨਹੀਂ ਪਹੁੰਚਾਇਆ, ਸਾਡੇ ਮੁੰਡੇ ਨੂੰ ਨਹੀਂ ਪਹੁੰਚਾਇਆ। ਅਸੀਂ ਉਹਨੂੰ ਇਹ ਗੱਲ ਕਹੀ ਸੀ ਵੀ ਕਿਤੇ ਵੀ ਕੱਢ ਦੇ, ਪਰ ਕੱਢ ਦੇ। ਮੈਨੂੰ ਤਾਂ ਪਹਿਲਾਂ ਇਸ ਗੱਲ ਦੇ ਉੱਤੇ ਬੜੀ ਹੈਰਾਨੀ ਹੁੰਦੀ ਵੀ ਤੁਸੀਂ ਆਪਦੇ ਧੀਆਂ ਪੁੱਤਾਂ ਦੇ ਬਾਰੇ ਇਹ ਸ਼ਬਦ ਵਰਤਦੇ ਆ ਕਿ ਇਹਨੂੰ ਕਿਤੇ ਵੀ ਕੱਢ ਦੇ, ਇਹ ਕੋਈ ਪਸ਼ੂ ਆ, ਇਹ ਕੋਈ ਡੰਗਰ ਆ? ਤੇ ਉਹ ਅੱਗੋਂ ਡੰਗਰਾਂ ਵਾਲੇ ਕੰਮ ਕਰਨ ਨੂੰ ਤਿਆਰ ਬਰ ਤਿਆਰ ਹੁੰਦੇ ਆ ਵੀ ਭਾਈ ਸਾਨੂੰ ਕੱਢ ਦਿਓ ਇੱਕ ਵਾਰੀ, ਇੱਥੇ ਨਹੀਂ ਕੰਮ ਕਰਨਾ, ਉੱਥੇ ਜੋ ਮਰਜ਼ੀ ਕੰਮ ਕਰਵਾ ਲਿਓ। ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਵੀ ਤੁਹਾਨੂੰ ਕਿਸੇ ਨੇ ਚਿੱਠੀ ਪਾਈ ਸੀ ਵੀ ਭਾਈ ਤੁਸੀਂ ਏਜੰਟ ਦੇ ਕੋਲੇ ਪੈਸੇ ਫਸਾਉਣੇ ਆ? ਤੁਸੀਂ 2 ਕਿਲੋ ਟਮਾਟਰ ਲੈਣੇ ਹੋਣ, 2 ਕਿਲੋ ਭਿੰਡੀਆਂ ਲੈਣੀਆਂ ਹੋਣ, ਕਿਲੋ ਤੁਸੀਂ ਕੱਦੂ ਲੈਣੇ ਹੋਣ, ਤੁਸੀਂ ਕੋਈ ਹੋਰ ਸਮਾਨ ਗੰਢੇ ਆਲੂ ਲੈਣੇ ਹੋਣ, ਤੁਸੀਂ 10 ਰੇਹੜੀਆਂ ਦੀ ਪਰਖ ਕਰਦੇ ਆ। ਪਰ ਜਦੋਂ ਤੁਸੀਂ ਗਲਤ ਕੰਮ ਕਰਕੇ ਇਹ ਗੱਲ ਕਹਿੰਦੇ ਕਿ ਭਾਈ ਸਾਡਾ ਨਤੀਜਾ ਸਹੀ ਆਵੇ, ਇਹ ਕਿਉਂ ਆਵੇ? ਤੁਸੀਂ ਆਪ ਗਏ ਆ ਕਿ ਏਜੰਟ ਤੁਹਾਡੇ ਕੋਲੇ ਆਇਆ ਸੀ? ਫਿਰ ਕਹਿਣਗੇ ਜੀ ਅਸੀਂ ਗਰੀਬ ਆ। ਤੇ ਜਦੋਂ ਮੈਂ ਇਹ ਗੱਲ ਕਰਾਂ ਵੀ ਭਾਈ ਜੇ ਗਰੀਬ ਆ ਤਾਂ ਫਿਰ ਇੱਥੇ ਕੰਮ ਚਲਾ ਲੈਣਾ ਸੀ। ਜਿਹੜੇ ਪ੍ਰਵਾਸੀ ਮਜ਼ਦੂਰ ਆ ਇੱਥੋਂ ਦੇ, ਜਿਹੜੇ ਦਿਨ ਦੇ ਵਿੱਚ 1000-1500 ਰੁਪਏ ਦੀ ਦਿਹਾੜੀ ਪਾ ਲੈਂਦੇ ਆ, ਜਿਹੜੇ ਮੂੰਗਫਲੀ ਵੇਚਦੇ ਆ, ਜਿਹੜੇ ਇੱਥੇ ਖੇਤਾਂ ਦੇ ਵਿੱਚ ਆਲੂ ਪੱਟਦੇ ਆ, ਜਿਹੜੇ ਇੱਥੇ ਪੈੜ ਤੇ ਖੜ ਕੇ ਮਜ਼ਦੂਰੀ ਕਰਦੇ ਆ, ਜਿਹੜੇ ਇੱਥੇ ਆਟੋ ਚਲਾਉਂਦੇ ਆ, ਉਹਨਾਂ ਦੀ ਧੌਣ ਦੇ ਵਿੱਚ ਕੀਲਾ ਨਹੀਂ ਤੇ ਉਹਨਾਂ ਨੇ ਇੱਥੇ ਕੋਠੀਆਂ ਕਾਰਾਂ ਬਣਾ ਲਏ। ਉਹ ਆਪਦਾ ਇੱਥੇ ਬੈਠ ਕੇ ਇੱਕ ਜਣਾ ਕਮਾ ਕੇ ਤੇ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਆਪਦੇ ਟੱਬਰ ਦੇ ਜੀਆਂ ਨੂੰ ਬਹੁਤ ਕੁਝ ਭੇਜਦੇ ਆ।
ਰੋਟੀ ਰੋਜ਼ੀ ਕਮਾਉਂਦੇ ਆ, ਮਿੱਟੀ ਨਾਲ ਮਿੱਟੀ ਹੁੰਦੇ ਆ, ਸਰੀਰ ਤੋੜਦੇ ਆ, ਮੁੜਕੋ ਮੁੜਕੀ ਹੁੰਦੇ ਆ, ਗਿੱਚੀ ਤੋਂ ਲੈ ਕੇ ਗਿੱਟਿਆਂ ਤੱਕ ਮੁੜਕਾ ਚੋਂਦਾ। ਪਰ ਤੁਹਾਨੂੰ ਕੀ ਹੋਇਆ? ਤੁਸੀਂ ਮੁੰਡੇ ਨੂੰ ਜ਼ਮੀਨਾਂ ਵੇਚ ਕੇ ਕਿਉਂ ਭੇਜਦੇ ਸੀ? ਜੇ ਤੁਸੀਂ ਭੇਜਣਾ ਹੀ ਆ ਤਾਂ ਮੁੰਡਾ ਤੁਹਾਡਾ ਕਾਬਲ ਕਿਉਂ ਨਹੀਂ? ਤੁਹਾਨੂੰ ਪਹਿਲਾਂ ਆਈਲੈਟਸ ਵਾਲੀ ਕੁੜੀ ਨਹੀਂ ਮਿਲੀ, ਫਿਰ ਤੁਸੀਂ ਆਖਿਆ ਚਲੋ ਡੌਂਕੀ ਲਵਾ ਦਿੰਨੇ ਆ। ਮਤਲਬ ਇਹ ਆ ਕਿ ਤੁਹਾਡੇ ਹੀਰੇ ਬਿਨਾਂ ਅਮਰੀਕਾ ਦਾ ਕੁਝ ਖੜਾ ਸੀ, ਤੁਹਾਡੇ ਕਹਿਣ ਦਾ ਭਾਵ ਇਹ ਆ। ਤੁਸੀਂ ਜੁਗਾੜ ਲਾਉਣਾ ਚਾਹੁੰਦੇ ਸੀ, ਤੁਹਾਡਾ ਜੁਗਾੜ ਲੱਗਾ ਨਹੀਂ। ਤੇ ਜਿਹੜਾ ਏਜੰਟ ਸੀ ਉਹ ਚਲਾਕ ਸੀ, ਤਿੱਖਾ ਸੀ। ਇੱਥੇ ਠੱਗਾਂ ਦੀ ਭਰਮਾਰ ਆ, ਤੁਹਾਡੇ ਨਾਲ ਠੱਗੀ ਹੋ ਗਈ, ਸਾਨੂੰ ਇਸ ਗੱਲ ਦਾ ਦੁੱਖ ਆ। ਪਰ ਤੁਸੀਂ ਇਹ ਡੌਂਡੀ ਨਾ ਪਿੱਟਿਆ ਕਰੋ ਵੀ ਭਾਈ ਸਾਡੀ ਮਦਦ ਨਹੀਂ ਕਰਦੇ। ਹਾਂ, ਤੁਹਾਡੀ ਮਦਦ ਹੋਣੀ ਚਾਹੀਦੀ ਆ, ਸਰਕਾਰ ਦੇ ਵੱਲੋਂ ਏਜੰਟਾਂ ਨੂੰ ਨੱਥ ਪਾਈ ਜਾਵੇ, ਪਰ ਜੇ ਨੱਥ ਵੀ ਪਾਈ ਜਾਊਗੀ ਤੁਸੀਂ ਤਾਂ ਵੀ ਲੱਭ ਲੈਣੇ ਆ। ਤੁਸੀਂ ਏਜੰਟਾਂ ਬਿਨਾਂ ਸਾਰਨਾ ਨਹੀਂ, ਏਜੰਟ ਦਾ ਤੁਹਾਡੇ ਬਿਨਾਂ ਸ਼ਾਇਦ ਸਰ ਜੇ, ਪਰ ਤੁਸੀਂ ਨਹੀਂ ਸਾਰਨ ਵਾਲੇ ਲੋਕ। ਆ ਹੁਣ ਵਾਲੀ ਭਾਈ ਘਟਨਾ ਤਾਂ ਇਹ ਗੱਲ ਦੱਸਦੀ ਆ ਵੀ ਜੇ ਇੱਕ ਮੰਤਰੀ ਦੇ ਵੱਲੋਂ ਗੱਲ ਕਹੀ ਜਾ ਰਹੀ ਆ ਕਿ ਭਾਈ ਅਸੀਂ ਮਿਹਨਤ ਕੀਤੀ, ਸਾਡੇ ਤੱਕ ਪਹੁੰਚ ਹੋਈ ਵੀ ਭਾਈ ਇੱਕ ਆ ਗੁਰਨਾਮ ਆ, ਇੱਕ ਰਮਨਦੀਪ ਆ, ਇੱਕ ਕਰਨ ਆ, ਇਹ ਤਿੰਨੇ ਜਾਣੇ ਤੇ ਦੋ ਹੋਰ ਮੁੰਡੇ ਜਿਹੜੇ ਉਹ ਕੋਲੰਬੀਆ ਦੇ ਵਿੱਚ ਫਸ ਗਏ ਆ ਤੇ ਇਹਨਾਂ ਨੂੰ ਭਾਈ ਇੰਡੀਆ ਦੇ ਵਿੱਚ ਵਾਪਸ ਲੈ ਕੇ ਆਉਣਾ। ਅਸੀਂ ਭਾਈ ਐਮਬੈਸੀ ਦੇ ਨਾਲ ਗੱਲਬਾਤ ਕਰਕੇ ਕਾਗਜ਼ਾਤ ਬਣਾ ਰਹੇ ਆ, ਟਿਕਟਾਂ ਖਰਚ ਰਹੇ ਆ ਤੇ ਭਾਈ ਇਹਨਾਂ ਦੇ ਵਿੱਚੋਂ ਤਿੰਨ ਜਾਣੇ ਫੇਰ ਭੱਜ ਗਏ ਆ। ਤੁਸੀਂ ਸ਼ੇਰ ਬਣੋ, ਤੁਸੀਂ ਬਾਕੀ ਵੀ ਭਜਾ ਕੇ ਲੈ ਜਾਣੇ ਸੀ। ਤੁਸੀਂ ਹੁਣ ਛੇਤੀ ਕਿਤੇ ਮੁੜਿਓ ਨਾ, ਜੇ ਤੁਸੀਂ ਟਿਕਾਣੇ ਤੇ ਲੱਗ ਵੀ ਗਏ ਤਾਂ ਮੁੜਨਾ ਵੀ ਨਹੀਂ ਛੇਤੀ। ਗੱਲ ਇਹ ਵੀ ਆ, ਮਤਲਬ ਇਹ ਆ ਵੀ ਤੁਸੀਂ ਸਬਕ ਸਿੱਖਣ ਵਾਲੇ ਲੋਕ ਨਹੀਂ ਹੋ। ਤੁਹਾਡੇ ਨਾਲ ਕੋਈ ਵਧੀਕੀ ਨਹੀਂ ਕਰਦਾ ਵੀ ਭਾਈ ਤੁਸੀਂ ਪਹੁੰਚੋ ਹੀ ਪਹੁੰਚੋ, ਤੁਹਾਡੇ ਬਿਨਾਂ ਵੇਲਣੇ ਦੇ ਵਿੱਚ ਬਾਂਹ ਆਈ ਆ। ਤੁਸੀਂ ਮਜਬੂਰੀਆਂ ਦੇ ਐਸੇ ਘੋੜੇ ਦੇ ਉੱਤੇ ਚੜ੍ਹੇ ਆ ਵੀ ਇੱਥੇ ਕੁਝ ਕਰਕੇ ਰਾਜ਼ੀ ਨਹੀਂ, ਉੱਥੇ ਤੁਸੀਂ ਜਾਣਾ ਹੀ ਜਾਣਾ। ਇਹ ਤੁਹਾਨੂੰ ਪਤਾ ਨਹੀਂ ਵੀ ਜਦੋਂ ਚਾਰ ਛਿੱਲੜ ਜੋੜਾਂਗੇ ਉਦੋਂ ਨੂੰ ਵਕੀਲ ਦੀ ਫੀਸ ਸਿਰ ਦੇ ਉੱਤੇ ਆ ਜਾਂਦੀ ਉੱਥੇ। ਜੇ ਤੁਸੀਂ ਇੱਥੇ ਨਹੀਂ ਕੁਝ ਕੀਤਾ ਤੇ ਫਿਰ ਭਾਈ ਤੁਸੀਂ ਉੱਥੇ ਵੀ ਕੁਝ ਨਹੀਂ ਕਰਨਾ। ਸੋ ਬੀਤੇ ਤੋਂ ਸਬਕ ਲੈਣਾ ਚਾਹੀਦਾ, ਪਰ ਅਸੀਂ ਪੰਜਾਬੀਆਂ ਨੇ ਸਬਕ ਲਿਆ ਨਹੀਂ। ਹਾਲਾਂਕਿ ਮੈਂ ਇਹ ਨਹੀਂ ਗੱਲ ਕਹਿਣਾ ਵੀ ਸਾਰੇ ਪੰਜਾਬੀ ਇੱਕੋ ਜਿਹੇ ਆ, ਕਈ ਪੰਜਾਬੀ ਚੰਗੇ ਵੀ ਇਸ ਮਾਮਲੇ ਦੇ ਵਿੱਚ, ਜਿਹੜੇ ਕਿ ਬਹੁਤ ਮਿਹਨਤ ਕਰਦੇ ਆ। ਮਿਹਨਤੀ ਪੰਜਾਬੀਆਂ ਨੂੰ ਸਲਾਮ ਕਰਨੀ ਬਣਦੀ ਆ, ਜਿਨ੍ਹਾਂ ਨੇ ਇੱਥੇ ਵੀ ਜ਼ਮੀਨਾਂ ਵਾਹ ਵਾਹ ਕੇ, ਕੰਮਕਾਜ ਕਰਕੇ, ਛੋਟੇ ਵੱਡੇ ਕੰਮ ਦੇ ਵਿੱਚ ਫਰਕ ਨਹੀਂ ਮਹਿਸੂਸ ਕੀਤਾ, ਆਪਦੇ ਟੱਬਰ ਦੀ ਰੋਜ਼ੀ ਰੋਟੀ ਚਲਾ ਲਈ। ਉਹਨਾਂ ਨੇ ਘੱਟ ਖਾ ਲਈ ਪਰ ਆਪਦੇ ਟੱਬਰ ਦੇ ਵਿੱਚ ਬੈਠ ਕੇ ਖੁਸ਼ੀ-ਖੁਸ਼ੀ ਖਾਧੀ। ਪਰ ਤੁਸੀਂ ਸੋਚ ਕੇ ਦੇਖੋ ਵੀ ਜਿਹੜਾ ਬੰਦਾ ਇੱਥੋਂ ਇੱਕ ਵਾਰੀ ਗਿਆ ਤੇ ਉਹ ਬੰਦਾ ਕਿੰਨੀ ਦੇਰ ਬਾਅਦ ਮੁੜੂਗਾ, ਤੇ ਕੀ ਪਤਾ ਰਾਹ ਦੇ ਵਿੱਚੋਂ ਮੁੜਿਆ ਹੋਵੇ ਤੇ ਕੀ ਪਤਾ ਰਾਹ ਦੇ ਵਿੱਚੋਂ ਉਹਦੀ ਲਾਸ਼ ਮੁੜ ਕੇ ਆਵੇ। ਇਹਨਾਂ ਤਿੰਨਾਂ ਨੇ ਜਿਹੜਾ ਬਾਂਦਰਪੁਣਾ ਕੀਤਾ ਉਹਦੇ ਬਾਰੇ ਕੀ ਕਹੀਏ ਕੀ ਨਾ। ਤੁਹਾਨੂੰ ਚੇਤੇ ਹੋਣਾ ਪਿਛਲੇ ਦਿਨੀ ਇੱਕ ਖਬਰ ਆਈ ਸੀ, ਜਲੰਧਰ ਦੇ ਵਿੱਚ ਇੱਕ ਪਿੰਡ ਆ, ਉਸ ਪਿੰਡ ਦੇ ਵਿੱਚ ਇੱਕ ਬੰਦਾ 18-20 ਸਾਲ ਪਹਿਲਾਂ ਅਮਰੀਕਾ ਦੇ ਵਿੱਚ ਚਲਾ ਗਿਆ। ਉਹ ਡੌਂਕੀ ਲਾ ਕੇ ਗਿਆ ਸੀ। ਉਹਦੀ ਘਰਵਾਲੀ ਨੇ ਕੁਝ ਕੁ ਹਫ਼ਤੇ ਪਹਿਲਾਂ ਉਹਦਾ ਡੈਥ ਸਰਟੀਫਿਕੇਟ ਅਪਲਾਈ ਕਰਤਾ। ਜਦੋਂ ਡੈਥ ਸਰਟੀਫਿਕੇਟ ਬਣਾਉਣਾ ਹੁੰਦਾ ਫਿਰ ਸਰਪੰਚ ਦੇ ਸਾਈਨ ਵੀ ਕਰਾਉਣੇ ਪੈਂਦੇ ਆ। ਉਹਨੇ ਕਿਹਾ ਜੀ 2010 ਦੇ ਵਿੱਚ ਮੇਰੇ ਘਰ ਵਾਲੇ ਦੀ ਮੌਤ ਹੋ ਗਈ ਸੀ। ਉਹ ਤਾਂ ਬਣਾਉਣਾ ਚਾਹੁੰਦੀ ਸਰਟੀਫਿਕੇਟ ਤਾਂ ਜੋ ਘਰ ਵਾਲੇ ਦੀ ਜ਼ਮੀਨ ਮੇਰੇ ਨਾਂ ਦੇ ਉੱਤੇ ਆ ਜਾਏ, ਟਰਾਂਸਫਰ ਹੋ ਜੇ। ਜਿਹੜਾ ਬੰਦਾ ਬਾਹਰ ਗਿਆ ਉਹਦੇ ਭਤੀਜੇ ਨੇ ਇਹ ਗੱਲ ਦੱਸਤੀ ਚਾਚੇ ਨੂੰ।
ਇੱਥੇ ਬੈਠੇ ਨੇ ਵੀ ਚਾਚਾ ਤੂੰ ਤਾਂ ਮਰ ਗਿਆ, ਕਾਗਜ਼ਾਂ ਦੇ ਵਿੱਚ ਤੂੰ ਮਰ ਗਿਆ। ਉਹਨੇ ਵੀਡੀਓ ਬਣਾ ਕੇ ਭੇਜਤੀ ਕਿ ਭਾਈ ਮੈਂ ਤਾਂ ਹਾਲੇ ਚੰਗੀ ਭਲੀ ਜਿਉਂਦਾ, ਜੋ ਜ਼ਿੰਦਗੀ ਵਿੱਚ ਜਿਉਂ ਰਿਹਾ। ਉਹ ਵੀਡੀਓ ਭੇਜ ਦਿੱਤੀ ਗਈ ਪੁਲਿਸ ਨੂੰ ਤੇ ਹੁਣ ਪੁਲਿਸ ਦੇ ਵੱਲੋਂ ਉਹਦੀ ਘਰਵਾਲੀ ਦੇ ਉੱਤੇ ਤੇ ਸਰਪੰਚ ਦੇ ਉੱਤੇ ਤੇ ਇੱਕ ਦੋ ਹੋਰ ਬੰਦਿਆਂ ਤੇ ਪਰਚਾ ਦਰਜ ਕੀਤਾ ਗਿਆ। ਜੇ ਤੁਸੀਂ ਗਲਤ ਤਰੀਕੇ ਨਾਲ ਜਾਂਦੇ ਹੋ ਤਾਂ ਕਈ ਵਾਰੀ ਫਿਰ ਤੁਸੀਂ ਘਰਦਿਆਂ ਲਈ ਵੀ ਮਰੇ ਹੁੰਦੇ, ਜੇਕਰ ਤੁਸੀਂ ਸੰਪਰਕ ਦੇ ਵਿੱਚ ਨਹੀਂ ਹੁੰਦੇ। ਇਸ ਕਰਕੇ ਜਿਉਂਦੇ ਬੰਦੇ ਦਾ ਮੁੱਲ ਆ। ਆਜੋ ਆਪਾਂ ਗੱਲ ਨੂੰ ਸਮਝਿਆ ਕਰੀਏ। ਇਹ ਨਹੀਂ ਵੀ ਆਪਾਂ ਊਤਾਂ ਵਾਲੇ ਕੰਮ ਕਰਨੇ ਹੀ ਕਰਨੇ ਆ, ਤੇ ਆਹ ਊਤਾਂ ਵਾਲੇ ਕੰਮ ਕਰਦੇ ਕਰਦੇ ਆਪਾਂ ਬਹੁਤ ਸਾਰਾ ਨੁਕਸਾਨ ਕਰਵਾ ਬੈਠੇ ਆ। ਜਿਹੜੇ ਭੈਣਾਂ ਵੀਰ ਵਾਜਬ ਤਰੀਕੇ ਨਾਲ ਜਾਂਦੇ ਆ, ਡੌਂਕੀਆਂ ਸ਼ੌਂਕੀਆਂ ਏਜੰਟਾਂ ਦੇ ਚੱਕਰਾਂ ਤੋਂ ਬਚਦੇ ਆ, ਉਹਨਾਂ ਦਾ ਭਾਈ ਧੰਨਵਾਦ ਕਰਦੇ। ਤੁਸੀਂ ਕਾਬਲੀਅਤ ਨਾਲ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਜਾਓ ਤੇ ਪਰ ਭਾਈ ਜੇ ਤੁਸੀਂ ਹੋਸਟਲ ਤੋੜ ਤੋੜ ਕੇ ਭੱਜਣਾ ਤੇ ਫਿਰ ਭੱਜੋ, ਭੱਜਦਿਆਂ ਨੂੰ ਫਿਰ ਇੱਕੋ ਜਿਹੀ ਵਾਹਣ ਆ। ਫਿਰ ਨਾ ਕਿਹਾ ਕਰੋ ਟਰੰਪ ਮਾੜੀ ਕਰਦਾ ਤੇ ਭਾਈ ਆ ਕੈਨੇਡਾ ਦੇ ਵਿੱਚ ਸਾਡੇ ਨਾਲ ਆਹ ਹੋ ਗਿਆ ਤੇ ਸਾਡੀ ਕੋਈ ਮਦਦ ਨਹੀਂ ਕਰਦਾ। ਤੁਸੀਂ ਕੋਈ ਸਮਾਜ ਦੇ ਲਈ ਨਹੀਂ ਚੱਲੇ, ਤੁਹਾਨੂੰ ਸਰਕਾਰਾਂ ਨੇ ਨਹੀਂ ਭੇਜਿਆ, ਤੁਹਾਨੂੰ ਮਤੇ ਪਾਸ ਕਰ ਕਰਕੇ ਨਹੀਂ ਭੇਜਿਆ ਗਿਆ ਵੀ ਪਲੀਜ਼ ਜ਼ਰੂਰ ਜਾਓ। ਤੁਸੀਂ ਆਪਦੀ ਇੱਛਾ ਮੁਤਾਬਕ ਗਏ ਆ, ਮੁਸੀਬਤਾਂ ਸਹੇੜੀਆਂ ਤੇ ਹੁਣ ਨਜਿੱਠੋ।